ਪੰਜਾਬ ਅੰਦਰ ਪਿਛਲੇ ਕਈ ਦਿਨਾਂ ਤੋਂ ਧਰਨਿਆਂ ਦਾ ਦੌਰ ਚੱਲ ਰਿਹਾ ਹੈ। ਮੋਦੀ ਮੁਰਦਾਬਾਦ ਦੇ ਨਾਅਰੇ ਆਮ ਸੁਣਨ ਨੂੰ ਮਿਲ ਰਹੇ ਹਨ। ਕਾਂਗਰਸ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਸਮਰਥਨ ਦੇ ਰਹੀ ਹੈ, ਪਰ ਸਮਾਣਾ ਵਿੱਚ ਪੰਜਾਬ ਦੀ ਕਾਂਗਰਸ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਤੇ ਜਾਮ ਲਗਾਇਆ ਜਾ ਰਿਹਾ ਹੈ। ਆਮ ਪਬਲਿਕ ਹਰ ਪਾਸਿਓਂ ਦੁਖੀ ਦਿਖਾਈ ਦੇ ਰਹੀ ਹੈ। ਸਮਾਣਾ ਦੇ ਖੁਰਾਕ ਸਪਲਾਈ ਦੇ ਦਫ਼ਤਰ ਅੱਗੇ ਪਿੰਡ ਬਾਦਸ਼ਾਹਪੁਰ ਦੇ ਗਰੀਬ ਪਰਿਵਾਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜਾਮ ਲਗਾਇਆ ਗਿਆ। ਪ੍ਰਦਰਸ਼ਨਕਾਰੀਆਂ ਵੱਲੋਂ ਫੂਡ ਸਪਲਾਈ ਵਿਭਾਗ ਤੇ ਇਲਜ਼ਾਮ ਲਗਾਇਆ ਗਿਆ ਕਿ ਸਾਡੇ ਗਰੀਬ ਪਰਿਵਾਰਾਂ ਦੇ ਰਾਸ਼ਨ ਵਾਲੇ ਸਮਾਰਟ ਕਾਰਡ ਨਹੀਂ ਬਣਾਏ ਜਾ ਰਹੇ। ਉਹਨਾਂ ਨੇ ਇਲਜ਼ਾਮ ਲਾਇਆ ਕਿ ਸਾਡੇ ਪਿੰਡ ਦੇ ਕੁਝ ਬੰਦਿਆਂ ਦੇ 2000 ਰੁਪਏ ਲੈ ਕੇ ਉਹਨਾਂ ਦੇ ਕਾਰਡ ਬਣਾ ਦਿੱਤੇ ਹਨ, ਪਰ ਗਰੀਬ ਪਰਿਵਾਰ ਜਿਹੜੇ ਕਿ ਪੈਸਾ ਨਹੀਂ ਦੇ ਸਕਦੇ, ਉਹਨਾਂ ਦੇ ਹੁਣ ਤੱਕ ਕਾਰਡ ਨਹੀਂ ਬਣਾਏ ਗਏ। ਪਿੰਡ ਦੇ ਸਰਪੰਚ ਨੇ ਇਲਜ਼ਾਮ ਲਾਇਆ ਕਿ ਸਾਡੇ ਪਿੰਡ ਦੇ ਕੁਝ ਸਮਾਰਟ ਕਾਰਡ ਜੋ ਕਿ ਅਕਾਲੀ ਸਰਕਾਰ ਵੇਲੇ ਬਣਾਏ ਗਏ ਸਨ, ਪਰ ਹੁਣ ਕਾਂਗਰਸ ਸਰਕਾਰ ਨੇ ਪਹਿਲਾਂ ਬਣਾਏ ਸਮਾਰਟ ਕਾਰਡ ਵੀ ਕੱਟ ਦਿੱਤੇ ਹਨ। ਇਸ ਮਾਮਲੇ ਬਾਰੇ ਐਫਐਸਓ ਨੇ ਨਿਖਿਲ ਵਾਲੀਆ ਨੇ ਕਿਹਾ ਕਿ ਕੋਈ ਵੀ ਕਾਰਡ ਪੈਸੇ ਲੈ ਕੇ ਨਹੀਂ ਬਣਾਇਆ ਗਿਆ ਅਤੇ ਜਿਹੜੇ ਪਰਿਵਾਰ ਧਰਨੇ ਤੇ ਬੈਠੇ ਹਨ, ਉਹਨਾਂ ਨੂੰ ਇੱਕ ਹਫ਼ਤੇ ਵਿੱਚ ਇਨਕੁਆਇਰੀ ਕਰਕੇ ਕਾਰਡ ਬਣਾ ਦਿੱਤੇ ਜਾਣਗੇ। ਧਰਨੇ ਵਾਲੀ ਜਗ੍ਹਾ ਤੇ ਪਿੰਡ ਦੇ ਕਿਸੇ ਮੈਂਬਰ ਵੱਲੋਂ ਸੜਕ ਤੇ ਧਰਨੇ ਦੌਰਾਨ ਮਿੱਟੀ ਦਾ ਤੇਲ ਲੈ ਕੇ ਬੈਠਾ ਸੀ ਕਿ ਮੈਂ ਆਪਣੇ ਆਪ ਨੂੰ ਅੱਜ ਅੱਗ ਲਗਾਵਾਂਗਾ, ਪਰ ਉਸ ਕੋਲ ਮਿੱਟੀ ਦਾ ਤੇਲ ਦੇਖ ਕੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਉਸ ਦੇ ਨੇੜੇ ਨਹੀਂ ਗਿਆ ਤੇ ਦੇਖਣ ਨੂੰ ਮਿਲਿਆ ਕਿ ਸਮਾਣਾ ਦੇ ਡੀਐਸਪੀ ਇਸ ਧਰਨਾਕਾਰੀਆਂ ਤੋਂ ਪਰਾਂ ਜਾ ਕੇ ਖੜੇ ਹਨ ਤੇ ਸਮਾਣਾ ਦੇ ਤਹਿਸੀਲ ਦੁਆਰਾ ਇਹਨਾਂ ਧਰਨਾਕਾਰੀਆਂ ਨੂੰ ਸਮਝਾ ਕੇ ਧਰਨੇ ਨੂੰ ਖਤਮ ਕਰਵਾਇਆ ਗਿਆ।
ਸੁਖਵਿੰਦਰ ਸਿੰਘ ਜੀ, ਆਹ ਦੇਖੋ।
ਸੁਖਵਿੰਦਰ ਸਿੰਘ, ਪੈਟਰੋਲ ਲੈ ਰੱਖਿਆ ਹੈ, ਕਾਹਦੇ ਵਾਸਤੇ ਲਿੱਤੇ ਇਹ ਮਿੱਟੀ ਦੇ?
ਅਗਰ ਪੁਲਿਸ ਸਾਨੂੰ ਉੱਥੇ ਉਠਾਉਂਦੀ ਹੈ ਧੱਕੇ ਨਾਲ, ਅਸੀਂ ਅੱਗ ਲਾ ਲਾਂਗੇ। ਦੇਖੋ ਲਾਈਟਰ ਆ, ਮਾਚਿਸ ਮਚਾਉਣ ਚ ਟਾਈਮ ਲੱਗਦਾ, ਲਾਈਟਰ ਦਾ ਸੁੱਚ ਨੱਪਣ ਚ ਟਾਈਮ ਨਹੀਂ ਲੱਗਦਾ ਹੈਗਾ ਜੀ।
ਕੀ ਕਾਰਨ ਸੀ, ਧਰਨਾ ਕਿਉਂ ਕਰ ਰਹੇ ਹੋ?
ਭੁੱਖ ਮਾਰੇ ਕਰ ਰਹੇ ਹਾਂ ਜੀ।
ਨਹੀਂ, ਕੀ ਸਮਾਰਟ ਕਾਰਡ ਨਹੀਂ ਬਣੇ ਤੁਹਾਡੇ?
ਨਹੀਂ ਬਣੇ ਜੀ ਕਾਰਡ, ਰਾਸ਼ਨ ਕਾਰਡ ਨਹੀਂ ਬਣੇ ਜੀ। ਇੱਕ ਸਾਲ ਹੋ ਗਿਆ ਭਰ ਕੇ ਦਿੱਤਿਆਂ ਨੂੰ ਜੀ।
ਜਿਹੜਾ ਕੱਲ ਧਰਨਾ ਲਾਇਆ ਸੀ, ਉਹਦੇ ਵਿੱਚ ਤੁਹਾਡੀ ਕੋਈ ਸੁਣਵਾਈ ਨਹੀਂ?
ਕੱਲ ਦੇ ਭੁੱਖ ਹੜਤਾਲ ਤੇ ਆ ਜੀ, ਕੱਲ ਦੇ ਇੱਥੇ ਹੀ ਆ ਜੀ, ਰਾਤ ਵੀ ਇੱਥੇ ਹੀ ਸੀ।
ਇੱਥੇ ਜੀ?
ਹਾਂ ਜੀ, ਰਾਤ ਵੀ ਇੱਥੇ ਸੀ, ਕੱਲ ਵੀ ਇੱਥੇ ਸੀ, ਅੱਜ ਵੀ ਇੱਥੇ ਹੀ ਆ। ਇੱਥੇ ਹੀ ਰਵਾਂਗੇ ਜਦ ਤੱਕ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਜੀ। ਜੇ ਅਸੀਂ ਸਰਕਾਰਾਂ ਬਣਾ ਸਕਦੇ ਹਾਂ, ਸਰਕਾਰਾਂ ਡੇਗ ਵੀ ਸਕਦੇ ਹਾਂ। ਅਸੀਂ ਉਹ ਲੋਕ ਆਂ ਜਿਹੜੇ ਸਰਕਾਰਾਂ ਬਣਾਉਂਦੇ ਹਾਂ, ਔਰ ਅਸੀਂ ਜਦੋਂ ਗਰੀਬ ਆਪਦੀ ਆਈ ਤੇ ਆ ਗਿਆ ਤਾਂ ਸਰਕਾਰ ਬਦਲ ਕੇ ਰੱਖ ਦੂਗਾ।
ਸੁਖਵਿੰਦਰ ਕੌਰ ਜੀ, ਪਿੰਡ ਬਾਦਸ਼ਾਹਪੁਰ।
ਸੁਖਵਿੰਦਰ ਕੌਰ, ਕੀ ਹੋਇਆ ਤੁਹਾਡੇ ਨਾਲ ਤੇ ਧਰਨਾ ਲਾ ਰੱਖਿਆ, ਜਾਮ ਲਾ ਰੱਖਿਆ?
ਅਸੀਂ ਬੇਰੁਜ਼ਗਾਰ ਕਿਸਾਨ ਆ, ਦਿਹਾੜੀਦਾਰ ਬੰਦੇ ਆ ਜੀ। ਸਾਡੀ ਕੋਈ ਗੱਲ ਨਹੀਂ ਸੁਣਦੇ। ਅਸੀਂ ਕੱਲ੍ਹ ਦੇ ਭੁੱਖੇ ਭਾਣੇ ਬੈਠੇ ਹਾਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ ਜੀ। ਇੱਥੇ ਅਸੀਂ ਆਉਂਦੇ ਆ, ਸਾਡੇ ਕਾਗਜ਼ ਪੱਤਰ ਜੋ ਜੋ ਫੜੇ ਹੋਏ ਆ, ਇਹਨਾਂ ਨੇ ਦਫ਼ਤਰਾਂ ਦੇ ਵਿੱਚ ਸਿੱਟ ਦਿੰਦੇ ਆ ਜੀ। ਕੱਲ੍ਹ ਦਾ ਸਾਡਾ ਸਰਪੰਚ ਭੁੱਖਾ ਭਾਣਾ ਬੈਠਿਆ ਜੀ ਸਾਡੇ ਲਈ। ਅਸੀਂ ਕਿਉਂ ਨਾ ਮਰੀਏ ਇੱਥੇ? ਜਦੋਂ ਤੱਕ ਸਾਨੂੰ ਸਾਡਾ ਹੱਕ ਨਹੀਂ ਮਿਲਦਾ, ਅਸੀਂ ਇੱਥੋਂ ਨਹੀਂ ਜਾਂਦੇ। ਅਸੀਂ ਆਪਣਾ ਹੱਕ ਹੀ ਲੈ ਕੇ ਜਾਵਾਂਗੇ, ਭਾਵੇਂ ਸਾਡੀ ਜਾਨ ਹਾਂਜੀ।
ਰਾਤ ਦੇ ਉਰੇ ਬੈਠੇ ਹੋ? ਮਨਜੀਤ ਸਿੰਘ, ਕਿਹੜਾ ਪਿੰਡ ਤੁਹਾਡਾ?
ਬਾਦਸ਼ਾਹਪੁਰ ਜੀ।
ਇਹ ਕਾਰਡ ਨਹੀਂ ਬਣੇ, ਕੀ ਕਹਿੰਦੇ ਤੁਸੀਂ 2-2000 ਰੁਪਏ ਲੈ ਕੇ ਬਣ ਜਾਣਗੇ?
ਹਾਂਜੀ, ਬਣਾਉਂਦੇ ਨੇ ਜੀ ਕਾਰਡ 2-2000 ਸਾਡੇ ਕੋਲ ਸਬੂਤ ਹੈਗਾ ਬੰਦਿਆਂ ਦਾ ਜੀ। ਸਾਡੇ ਪਿੰਡ 'ਚ ਬਣੇ ਨੇ ਜੀ।
2000 ਰੁਪਏ ਲੈ ਕੇ ਬਣ ਜਾਂਦਾ ਹੈ?
2000 ਰੁਪਏ ਉਸ ਟਾਈਮ ਬਣਾਉਂਦੇ ਨੇ ਜੀ। ਅਸੀਂ ਸਬੂਤ ਲਿਆਵਾਂਗੇ, ਸਾਡੇ ਕੋਲ ਬੰਦੇ ਹੈਗੇ ਨੇ ਜੀ।
ਯਾਨੀ ਕਿ ਅਫਸਰਸ਼ਾਹੀ ਰਿਸ਼ਵਤ ਲੈ ਕੇ ਕਾਰਡ ਬਣਾ ਰਹੀ ਹੈ।
ਪੈਸਾ ਲੈ ਕੇ ਕੰਮ ਕਰਦੇ ਨੇ ਜੀ, ਬਿਲਕੁਲ। ਰਿਸ਼ਵਤਖੋਰੀ ਸਰਕਾਰ। ਅਸੀਂ ਦੇ ਦਈਏ, ਪੈਸੇ ਦੇ ਦਈਏ, ਅੱਜ ਬਣ ਜੂ ਸਾਡਾ ਕਾਰਡ ਜੀ।
ਜਿਹਦੇ ਕੋਲ ਪੈਸੇ ਹੈਗੇ ਨਾ, ਰੁਪਏ ਤੁਸੀਂ ਕਹਿ ਰਹੇ ਹੋ।
ਜਿਹੜੇ
ਨਿਖਿਲ ਵਾਲੇ ਸੜਕਾਂ ਤੋਂ ਲੋਕ ਆਏ ਪਏ, ਇਹਨਾਂ ਦੇ ਕਾਰਡ ਜਿਹੜੇ ਬਣੇ, ਆਟਾ ਦਾਲ ਦੇ ਕਾਰਡ ਨਹੀਂ ਬਣੇ, ਕੀ ਕਾਰਨ ਹੈ ਇਹ?
ਕਾਰਨ ਇਹ ਹੈ ਜੀ, ਇਹਨਾਂ ਨੇ ਰੀਵੈਰੀਫਿਕੇਸ਼ਨ ਦੌਰਾਨ ਸਾਨੂੰ ਫਾਰਮ ਦਿੱਤੇ ਸੀਗੇ। ਉਸ ਤੋਂ ਬਾਅਦ ਸਾਡੇ ਕੋਲ ਕੋਈ ਐਲੋਕੇਸ਼ਨ ਨਹੀਂ ਆਈ ਕਿ ਨਵੇਂ ਕਾਰਡ ਬਣਾਉਣੇ ਨੇ। ਸਮਾਣੇ ਕੇਂਦਰ ਤੇ ਪਹਿਲਾਂ ਹੀ ਕਾਰਡ ਵੱਧ ਸੀਗੇ ਜੀ। ਉਸ ਤੋਂ ਬਾਅਦ ਕੁਝ ਕਾਰਡ ਫਰਵਰੀ ਮਾਰਚ ਡਿਲੀਟ ਕੀਤੇ ਗਏ ਸੀ, ਉਸ ਤੋਂ ਬਾਅਦ ਉਹਨਾਂ ਨੂੰ ਰੀਸਟੋਰ ਕੀਤਾ ਗਿਆ ਸੀਗਾ। ਤਾਂ ਐਸ ਸੱਚ ਅਜੇ ਸਾਡੇ ਕੋਲ ਕੋਈ ਐਲੋਕੇਸ਼ਨ ਨਹੀਂ ਆਈ ਕਿ ਅਸੀਂ ਨਵੇਂ ਕਾਰਡ ਬਣਾ ਸਕੀਏ। ਹੁਣ 2-2 ਹਜ਼ਾਰ ਪਰ ਹਲਕਾ ਵਾਈਜ਼ ਆਈ ਹੈ ਤੇ ਹੁਣ ਅਸੀਂ ਜਿੰਨੇ ਅਸੀਂ ਮੈਕਸਿਮਮ ਇਹਨਾਂ ਦੇ ਬੰਦੇ ਹੋਏ, ਅਸੀਂ ਇਹਨਾਂ ਦੇ ਬਣਾਵਾਂਗੇ।
ਨਹੀਂ, ਗਰੀਬ ਲੋਕ ਕਹਿ ਰਹੇ ਵੀ 2-2000 ਰੁਪਏ ਲੈ ਕੇ ਕਾਰਡ ਬਣਾ ਰਹੇ, ਇਹ ਕੀ ਕਾਰਨ ਹੈ?
ਨਹੀਂ, ਐਸਾ ਕੁਝ ਵੀ ਨਹੀਂ ਹੈਗਾ। ਕਿਸੇ ਨੇ ਨਹੀਂ, ਮਤਲਬ 2000 ਇਹੋ ਜਿਹਾ ਕੁਝ ਨਹੀਂ।
ਉਹ ਕਹਿੰਦੇ ਪੈਸੇ ਦਿਓ, ਕੰਮ ਲਓ।
ਕੋਈ ਕਾਰਡ ਬਣਿਆ ਹੀ ਨਹੀਂ, ਸਿਰਫ ਡਿਲੀਟ ਕਾਰਡ ਰੀਸਟੋਰ ਹੋਏ ਨੇ। ਪਿਛਲੇ ਫਰਵਰੀ ਮਾਰਚ ਜੋ ਕਾਰਡ ਡਿਲੀਟ ਹੋਏ ਸੀ, 1945 ਕਾਰਡ ਡਿਲੀਟ ਹੋਏ ਸੀ, ਉਸ ਚੋਂ 1502 ਕਾਰਡ ਅਸੀਂ ਰੀਸਟੋਰ ਕਰਤੇ ਸੀ, ਜਿਨ੍ਹਾਂ ਦੇ ਫਾਰਮ ਆ ਗਏ ਸੀ ਸਾਡੇ ਕੋਲ।
ਹੁਣ ਇਹਨਾਂ ਦਾ ਕੋਈ ਪ੍ਰਬੰਧ ਨਹੀਂ ਹੈ ਇਹਨਾਂ ਦੇ ਧਰਨਾ ਉਠਾਉਣ ਦਾ ਵੀ ਕੋਈ ਕਿਸ ਤਰ੍ਹਾਂ ਧਰਨਾ ਉਠਾਏਗਾ ਇਹਨਾਂ ਦਾ?
ਇਹਨਾਂ ਨੂੰ ਇਹੀ ਆਸ਼ਵਾਸਨ ਦਵਾਇਆ ਕਿ 2000 ਜਿਹੜੇ ਵੀ ਹਲਕਾ ਵਾਈਜ਼ ਆਏ ਨੇ, ਉਸ ਚੋਂ ਮੈਕਸਿਮਮ ਕਾਰਡ ਜਿੰਨੇ ਤੁਹਾਡੇ ਯੋਗ ਪਾਏ ਜਾਣਗੇ ਵੈਰੀਫਿਕੇਸ਼ਨ ਦੌਰਾਨ, ਉਹ ਅਸੀਂ ਬਣਾਵਾਂਗੇ।
ਇਹਨਾਂ ਦੀ ਵੈਰੀਫਿਕੇਸ਼ਨ ਪੈਂਡਿੰਗ ਹੈ ਹਜੇ?
ਵੈਰੀਫਿਕੇਸ਼ਨ ਹੁਣ ਹੋਏਗੀ ਨਾ, ਹੁਣ ਫਾਰਮ ਆਏ ਨੇ, ਹੁਣ ਉਸ ਤੋਂ ਬਾਅਦ ਵੈਰੀਫਿਕੇਸ਼ਨ ਹੋਏਗੀ।
ਇਹਨਾਂ ਨੇ ਕੱਲ ਵੀ ਧਰਨਾ ਪ੍ਰਦਰਸ਼ਨ ਕੀਤਾ ਸੀ ਤੁਹਾਡੇ ਆਫਿਸ, ਸਾਰੀ ਰਾਤ ਬੈਠੇ ਰਹੇ ਇਹ।
ਕੱਲ ਵੀ ਇਹਨਾਂ ਨੂੰ ਇਹੀ ਆਸ਼ਵਾਸਨ ਦਵਾਇਆ ਸੀਗਾ ਜੀ।
ਕਿੰਨੇ ਦਿਨਾਂ 'ਚ ਹੋ ਜੂਗੀ ਵੈਰੀਫਿਕੇਸ਼ਨ?
ਵੈਰੀਫਿਕੇਸ਼ਨ ਹਫਤੇ ਦੇ ਅੰਦਰ ਅੰਦਰ ਹੋ ਜਾਏਗੀ, ਉਸ ਤੋਂ ਬਾਅਦ ਅਸੀਂ ਕਾਰਡ ਚੜਾਉਣੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।